ਡਿਪਟੀ ਕਮਿਸ਼ਨਰ ਡਾਕਟਰ ਪਲਵੀ ਨੂੰ ਇੱਕ ਮੰਗ ਪੱਤਰ ਦੇਣ ਆਏ ਆ ਕਿ ਕੱਲ ਵਿਧਾਨ ਸਭਾ ਗੈਲਰੀ ਦੇ ਅੰਦਰ ਸਾਡੇ ABC ਚੈਨਲ ਦੇ ਪੱਤਰਕਾਰ ਸੰਦੀਪ ਲਦੂਕਾ ਤੇ ਉਹਦੇ ਕੈਮਰਾਮੈਨ ਨਾਲ ਜਦੋਂ ਉਹ ਗੈਲਰੀ ਦੀ ਬੈਠ ਕੇ ਵਿਧਾਨ ਸਭਾ ਦੀ ਸ਼ਾਟ ਲੈ ਰਹੇ ਥੀ ਤਾਂ ਉਥੋਂ ਇੱਕ ਵਿਧਾਇਕ ਜਿਹਨਾਂ ਦਾ ਨਾਮ ਹੈ ਹਰਮੀਤ ਸਿੰਘ ਪਠਾਨ ਬਾਜਰਾ ਉਹਨਾਂ ਨੇ ਬੜੀ ਬਦਸਲੂਕੀ ਕੀਤੀ ਇਥੋਂ ਤੱਕ ਕਿਹਾ ਕਿ ਤੂੰ ਬਾਹਰ ਆ ਤੈਨੂੰ ਪੁੱਛਾਂਗਾ ਤਾਂ ਜਾਨੋਂ ਮਾਰ ਦੇ ਧਮਕੀਆਂ ਦਿੱਤੀਆਂ ਪ੍ਰੈਸ ਇੱਕ ਆਜ਼ਾਦ ਕਲਮ ਹੈ ਕਿਸੇ ਵੀ ਪਾਰਟੀ ਦਾ ਜਾਂ ਕਿਸੇ ਵੀ ਅਧਿਕਾਰੀ ਦਾ ਉਹ ਗੁਲਾਮ ਨਹੀਂ ਹੈ ਉਹਨੇ ਦੇਖ ਰਹਾ ਹੈ ਕਿ ਜੋ ਸਚਾਈ ਉਹ ਲਿਖ ਕੇ ਅੱਗੇ ਲੈ ਕੇ ਆਉਣੀ ਹੈ ਪਰ ਅੱਜ ਸਮਾਂ ਅਜਿਹਾ ਆ ਗਿਆ ਹੈ ਕਿ ਅਸੈਂਬਲੀ ਵਿਧਾਨ ਸਭਾ ਦੇ ਅੰਦਰ ਬੈਠੇ ਕੇ ਉੱਥੇ ਪੱਤਰਕਾਰਾਂ ਨੂੰ ਧਮਕੀਆਂ ਮਿਲਣ ਬੜੀ ਹੀ ਸ਼ਰਮਨਾਕ ਨਿੰਦਨਯੋਗ ਗੱਲ ਹੈ ਅੱਜ ਅਸੀਂ ਉਸੇ ਗੱਲ ਨੂੰ ਲੈ ਕੇ ਪਠਾਨ ਮਾਜਰਾ ਖਿਲਾਫ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰ ਲਈ ਪੂਰੇ ਪੰਜਾਬ ਭਰ ਦੇ ਪੱਤਰਕਾਰਾਂ ਵੱਲੋਂ ਮੰਗ ਪੱਤਰ ਦਿੱਤੇ ਜਾ ਰਹੇ ਹਨ ਮਲੇਰਕੋਟਲਾ ਵਿੱਚ ਵੀ ਡਿਪਟੀ ਕਮਿਸ਼ਨਰ ਡਾਕਟਰ ਪਾਲਵੀਨੂ ਅਸੀਂ ਮੰਗ ਪੱਤਰ ਸੌਂਪਾਂਗੇ ਤੇ ਮੰਗ ਕਰਾਂਗੇ ਕਿ ਅਜੇਹ ਵਿਧਾਨ ਸਭਾ ਦੇ ਵਿੱਚ ਬੈਠੇ ਅਜੇਹ ਵਿਧਾਇਕ ਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਪੱਤਰਕਾਰਾਂ ਦਾ ਮਾਨ ਸਨਮਾਨ ਜਿਹੜਾ ਹੈ ਉਹ ਬਹਾਰ ਰੱਖਣਾ ਚਾਹੀਦਾ ਹੈ ਅਗਰ ਜੇ ਪੱਤਰਕਾਰ ਆਪਣੀ ਕਲਮ ਛੱਡ ਜਾਣਗੇ ਤਾਂ ਇਹ ਦੇਸ਼ ਦੇ ਅੰਦਰ ਮਾਰੇ ਹਾਲਾਤ ਹੋਣਗੇ ਕਿਸੇ ਨੂੰ ਜਿਉਣ ਦਾ ਕੋਈ ਹੱਕ ਨਹੀਂ ਹੋਣਾ ਇਹ ਪੱਤਰਕਾਰ ਹੀ ਹਨ ਜਿਹੜੇ ਕਿ ਸੱਚਾਈ ਨੂੰ ਲੈ ਕੇ ਅੱਗੇ ਲੈ ਕੇ ਆਉਂਦੇ ਹਨ ਕਿ ਬਹੁਤ ਸਾਰੇ ਪੱਤਰਕਾਰ ਸਾਡੇ ਵੀਰ ਗੁਲਾਮੀ 'ਚ ਚਲੇ ਜਾਂਦੇ ਹਨ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਆਪਣੀ ਕਲਮ ਨੂੰ ਆਜ਼ਾਦ ਸੋਚ ਬਣਾ ਕੇ ਚੱਲੋ ਤਾਕੇ ਆਪਾਂ ਜਿਹੜਾ ਹੈ ਲੋਕਾ ਸਮਾਜ ਨੇ ਸਾਨੂੰ ਜਿਸ ਜ਼ਿੰਮੇਵਾਰੀ ਲਈ ਅੱਗੇ ਵਧਾ ਰਹੇ ਸਾਡੀ ਸਾਡੀ ਉੜੀ ਕਰਦੇ ਰਹਿੰਦੇ ਹਨ ਕਿ ਪੱਤਰਕਾਰ ਬੁਲਾਉਣੇ ਆ ਅਸੀਂ ਆਪਣੀ ਆਵਾਜ਼ ਉਠਾਉਣੇ ਆ ਜੇ ਅੱਜ ਅਸੀਂ ਦਬਕੇ ਰਹਿਣ ਲੱਗੇ ਉਹ ਸਾਨੂੰ ਹੀ ਧਮਕੀਆਂ ਮਰੇ ਲੱਗ ਜਾਣ ਤਾਂ ਅਸੀਂ ਵੀ ਬਿਲਕੁਲ ਕਮਜ਼ੋਰ ਹੋ ਜਾਾਂਗੇ ਤੇ ਸਾਡਾ ਦੇਸ਼ ਕਮਜ਼ੋਰ ਹੋਏਗਾ ਸਾਡੀ ਆਵਾਮ ਕਮਜ਼ੋਰ ਹੋਏਗੀ ਇਸ ਲਈ ਨਿਰਦੇਤਾ ਦੇ ਨਾਲ ਆਪਾਂ ਲਿਖੀਏ ਔਰ ਇਸੇ ਤਰ੍ਹਾਂ ਸੰਘਰਸ਼ ਕਰਦੇ ਹੋਏ ਅਜੇ ਜਿਹੜੇ जिने ਧੌਂਗ ਦੇ ਅੰਦਰ ਐਮਐਲਏ ਦੇ ਕਿੱਲੇ ਫਸੇ ਹੋਏ ਹਨ ਆਪਾਂ ਉਹਨਾਂ ਕਿੱਲਾਂ ਨੂੰ ਇਕੱਠੇ ਹੋ ਕੇ ਕੜਤ ਕੀਏ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਠਾਨ ਮਾਜਦੇ ਦੇ ਖਿਲਾਫ ਬੰਦ ਦੀ ਕਾਨੂੰਨੀ ਕਾਰਵਾਈ ਹੈ ਉਹ ਅਮਜੇ ਲਿਆਂਦੀ ਜਾਵੇ ਤਾਂ ਕਿ ਪੱਤਰਕਾਰਾਂ ਜਿਹੜਾ ਹੈ ਮਾਨ ਸਨਮਾਨ ਬਹਾਲ ਹੋ ਸਕੇ ਧੰਨਵਾਦ ਲਗਾ ਮਾਈਕ ਲਗਾ ਮਾਈਕ ਲਗਾਓ ਕੋਈ ਚੱਕਲੂ ਬਹੁਤ ਚੱਕਲੂ ਹੋ ਹੁਣ ਉਹ ਚੱਕਲਣ ਨੂੰ ਮੰਗ ਪੱਤਰ ਕਿਉਂ ਦੇਣਾ ਪਿਆ ਉਕਾਈ ਇੱਕ ਪਾਸੇ ਸਾਡਾ ਸਮਾਜ ਤੇ ਸਰਕਾਰਾਂ ਕਹਿੰਦੀਆਂ ਨੇ ਕਿ ਪ੍ਰੈਸ ਹੈਣੀ ਉਹ ਲੋਕਤੰਤਰ ਦਾ ਚੌਥਾ ਥੰਮ ਹੈ ਪਰ ਅੱਜ ਹਾਲਾਤ ਇਹ ਬਣ ਗਏ ਪੰਜਾਬ ਦੇ ਵਿੱਚ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਪੱਤਰਕਾਰਾਂ ਨੂੰ ਧਮਕੀਆਂ ਦੇਣ ਲੱਗੀ ਜੇ ਕੋਈ ਪੱਤਰਕਾਰ ਉਹਨਾਂ ਦੇ ਹੱਕ ਚ ਲਿਖਦਾ 19 ਦਿਨ ਤੱਕ ਉਹ ਕਹਿੰਦੇ ਨੇ ਵੀ ਚੰਗੇ ਨੇ ਪਰ ਜਦੋਂ ਖਿਲਾਫ ਲਿਖਦਾ ਤਾਂ ਉਹ ਕਹਿੰਦੇ ਨੇ ਮਾੜੇ ਨੇ ਹੁਣ ਜਿਹੜੀ ਗੱਲ ਹੋਈ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ ਸਾਡਾ ਇੱਕ ਪੱਤਰਕਾਰ ਹੈ ABC ਚੈਨਲ ਦੇ ਸੰਦੀਪ ਸਿੰਘ ਲਾਧੂਗਾੜ ਤੇ ਉਹਦੇ ਕੈਮਰਾਮੈਨ ਮਨਦੀਪ ਸਿੰਘ ਉਹ ਬਕਾਇਦਾ ਪ੍ਰੈਸ ਗੈਲਰੀ ਦੇ ਕਮੇਟੀ ਦਾ ਮੈਂਬਰ ਵੀ ਹੈ ਵਿਧਾਨ ਸਭਾ ਦੀ ਕੱਲ ਜਦੋਂ ਕਵਰੇਜ ਕਰ ਰਿਹਾ ਸੀ ਉੱਥੇ ਤਾਂ ਇੱਕ ਐਮਐਲ ਜਿਹੜਾ ਹਰਮੀਤ ਸਿੰਘ ਪਠਾਨ ਮਾਜਰਾ ਉਹ ਆਇਆ ਪਹਿਲਾਂ ਤਾਂ ਉਹਨੇ ਉਹਦੇ ਕੈਮਰਾਮੈਨ ਨਾਲ ਖਿੱਚ ਤੂੰ ਕੀਤੀ ਜਦੋਂ ਉਹ ਪੱਤਰਕਾਰ ਨੇ ਆ ਕੇ ਇਤਰਾਜ਼ ਜਤਾਇਆ ਤਾਂ ਉਹ ਨੂੰ ਉਹ ਬਾਹਾਂ ਤੋਂ ਫੜ ਕੇ ਖਿੱਚ ਕੇ ਬਾਹਰ ਲੈ ਗਿਆ ਤੇ ਜਾ ਕੇ ਜਾਨਵਾਰਾਂ ਦੇ ਧਮਕੀਆਂ ਦੇਣ ਲੱਗ ਗਿਆ ਜਨ ਕਿਉਂਕਿ ਇਹ ਕੋਈ ਪਹਿਲੀ ਘਟਨਾ ਨਹੀਂ ਇਹ ਤੂੰ ਪਹਿਲਾਂ ਵੀ ਕਈ ਘਟਨਾਵਾਂ ਹੋਈਆਂ ਨੇ ਇਹਨਾਂ ਦੇ ਐਮਐਲਏ ਦੀਆਂ ਉਹ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਵੀ ਜਿਹੜਾ ਹੈਗਾ ਪ੍ਰੈਸ ਨਾਲ ਇਹੋ ਜਿਹਾ ਬਹਿ ਬਾਹਰ ਕਰ ਚੁੱਕੇ ਨੇ ਕਿਉਂਕਿ ਜੇ ਲਗਾਤਾਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਇਹ ਪ੍ਰੈਸ ਆਜ਼ਾਦ ਉਹ ਆਜ਼ਾਦ ਨਹੀਂ ਰਹਿਣੀ ਹੈਗੀ ਇਸ ਲਈ ਜਿਹੜਾ ਹੈਗਾ ਸਾਨੂੰ ਇਹਦੇ ਖਿਲਾਫ ਜਿਹੜਾ ਇਕੱਠੇ ਹੋਣ ਦੀ ਲੋੜ ਹੈ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਜਿਹੜਾ ਹੈਗਾ ਮੰਗ ਪੱਤਰ ਦੇਣ ਨੇ ਆਇਆ ਵੈਸੇ ਤਾਂ ਸਾਰੇ ਪੰਜਾਬ 'ਚ ਜਿਹੜੀਆਂ ਪ੍ਰੈਸ ਕਲੱਬਾਂ ਨੇ ਜਿਹੜੀਆਂ ਆਪੋ ਆਪਣੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇ ਰਹੀਆਂ ਨੇ ਅਸੀਂ ਵੀ ਮੰਗ ਕਰਦੇ ਹਾਂ ਕਿ ਜਿਹੜਾ ਹੈਗਾ ਉਸ ਐਮਐਲਏ ਦੇ ਖਿਲਾਫ ਹਰਮੀਤ ਸਿੰਘ ਪਠਾਨ ਮਾਜਰਾ ਜਿਹੜਾ ਉਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਦੇ ਖਿਲਾਫ ਦਰਖਾਸਤ ਦੇ ਦਿੱਤੀ ਗਈ ਹੈ ਉੱਥੇ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਦੇ ਲਈ ਪਰ ਐ ਵੀ ਸਰਕਾਰ ਆ ਉਹ ਜਿਹੜਾ ਹੈਗਾ ਕਾਰਵਾਈ ਕਰਨ ਤੋਂ ਝਿਜਕ ਰਹੇ ਨੇ ਪਰ ਆਪਾਂ ਜੇ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਾਂਗੇ ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਗਿਲੇ ਸ਼ਿਕਵੇ ਛੱਡ ਕੇ ਇਹੋ ਜਿਹੇ ਮੌਕਿਆਂ ਤੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਇਸ ਲਈ ਸਾਰੇ ਇਕੱਠੇ ਹੋ ਕੇ ਇਹਦੇ ਖਿਲਾਫ ਆਵਾਜ਼ ਬੁਲੰਦ ਕਰੋ ਧੰਨਵਾਦ ਸਾਡੀ ਕਲਮ ਜਿਹੜੀ ਹੈ ਮੈਂ ਸੁਖਵਿੰਦਰ ਸਿੰਘ ਔਟਵਾਲ ਜੀ ਅਸੀਂ ਦੇਖੋ ਪੱਤਰਕਾਰਤਾ ਜਿਹੜੀ ਇਹਨੂੰ ਲੋਕਤੰਤਰ ਦਾ ਚੌਥਾ ਥੰਮ ਕਿਹਾ ਜਾਂਦਾ ਜੇਕਰ ਲੋਕਾਂ ਦੀ ਪੱਤਰਕਾਰ ਹੋ ਹੁੰਦੇ ਨੇ ਜਿੱਦੀ ਆਵਾਜ਼ ਕੋਈ ਸੁਣਦਾ ਨਹੀਂ ਉਹਦੀ ਆਵਾਜ਼ ਨੂੰ ਜਿਹੜਾ ਹੈਗਾ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣਾ ਪਰ ਜੇਕਰ ਸਰਕਾਰਾਂ ਦੇ ਚੁਣੇ ਹੋਏ ਨੁਮਾਇंदे ਪੱਤਰਕਾਰਾਂ ਨਾਲ ਇਸ ਤਰ੍ਹਾਂ ਦਾ سلوਕ ਕਰਨਗੇ ਤਾਂ ਬੜਾ ਘਟਿਆ ਤੇ ਬੜਾ ਨਿੰਦਣਯੋਗ ਆ ਅਸੀਂ ਇਸ ਦੀ ਪਰਜੋਰ ਨਿੰਦਾ ਕਰਦੇ ਹਾਂ ਸੋ ਅੱਜ ਅਸੀਂ ਜ਼ਿਲ੍ਹਾ ਮਲੇਰਕੋਟਲਾ ਸਮੂੱਚੇ ਪੱਤਰਕਾਰ ਭਾਈਚਾਰੇ ਵੱਲੋਂ ਇੱਕ ਡੀਸੀ ਮੈਡਮ ਰਾਹੀਂ ਅਸੀਂ ਜਿਹੜਾ ਹੈਗਾ ਸਤਕਾਰ ਜੋ ਗਵਰਨਰ ਸਾਹਿਬ ਉਹਨਾਂ ਨੂੰ ਅਸੀਂ ਇਹ ਮੰਗ ਪੱਤਰ ਦੇਣ ਜਾ ਰਹੇ ਹਾਂ ਤਾਂ ਕਿ ਜਿਹੜਾ ਹੈਗਾ ਪੰਜਾਬ ਦੇ ਵਿੱਚ ਪੱਤਰਕਾਰਤਾ ਦੀ ਆਵਾਜ਼ ਨੂੰ ਪੱਤਰਕਾਰਾਂ ਦੀ ਆਵਾਜ਼ ਨੂੰ ਲੋਕਾਂ ਦੀ ਆਵਾਜ਼ ਨੂੰ ਇਸ ਤਰ੍ਹਾਂ ਨਾ ਦਿਵਾਇਆ ਜਾ ਸਕੇ ਸੋ ਸਾਨੂੰ ਪੂਰੀ ਉਮੀਦ ਆ ਕਿ ਜਿਹੜਾ ਇਸ ਤਰ੍ਹਾਂ ਜਾਨੂ ਮਾਰਨ ਦੀਆਂ ਧਮਕੀਆਂ ਦਿੱਤੀਆਂ ਸਾਡੇ ਪੱਤਰਕਾਰ ਸਾਥੀ ਨੂੰ ਤੇ ਉਹ ਧਮਕੀਆਂ ਦੇਣ ਵਾਲੇ ਸਖਸ ਚਾਹੇ ਉਹ ਵਿਧਾਇਕ ਹੋਣ ਚਾਹੇ ਕੋਈ ਵੀ ਹੋਵੇ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ ਧੰਨਵਾਦ ਜੀ ਮੈਂ ਇਹ ਪੱਤਰकालय ਨੂੰ ਇੱਕ ਮੁਮੰਦਲ ਦਿੱਤਾ ਗਿਆ ਕੀ ਕਹੂੰਗੀ ਮੈਮੋਰੰਡਮ ਅੱਜ ਪ੍ਰੈਸ ਲੈਵਲ ਉਧ ਦਿੱਤਾ ਗਿਆ ਹੈ ਫੋਰ ਅਨ ਇਨਸੀਡੈਂਟ ਥੈਟ ਹੈਪਨਡ ਇਨ ਵਿਧਾਨ ਸਭਾ ਸੋ ਅੱਜ ਮੈਮੋਰੰਡਮ ਰੀਸੀਵ ਹੋਇਆ ਵੀ ਵਿਲ ਅਸੀਂ ਇਹਨੂੰ ਅੱਗੇ ਫਾਰ ਫਰਦਰ ਨੈਸੈਸਰੀ ਐਕਸ਼ਨ ਅਸੀਂ ਅੱਗੇ ਫਾਰਵਰਡ ਕਰ ਦਾਂਗੇ Thank you.